ਦੋਸਤੋ, ਇੱਕ ਅਨੋਖੀ ਖਬਰ ਸਾਹਮਣੇ ਆ ਰਹੀ ਆ ਕਿ ਆਪਣੀ ਹੋਣ ਵਾਲੀ ਮੰਗੇਤਰ ਨੂੰ ਇੱਕ ਨੌਜਵਾਨ ਨੂੰ ਮਹਿੰਗਾ ਸਾਬਿਤ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਲੜਕੀ ਅਤੇ ਲੜਕਾ ਹੁੰਦਾ ਹੈ ਜਿਸ ਦੀ ਮੰਗਣੀ ਹੋ ਚੁੱਕੀ ਆ ਤੇ ਮਈ ਮਹੀਨੇ ਦੇ ਵਿੱਚ ਉਹਨਾਂ ਦਾ ਵਿਆਹ ਹੋਣ ਵਾਲਾ ਸੀ। ਤਾਂ ਜਦੋਂ ਉਹਨਾਂ ਦੀ ਮੰਗਣੀ ਹੋ ਗਈ ਸੀ ਤਾਂ ਆਮ ਲੋਕਾਂ ਦੀ ਤਰ੍ਹਾਂ, ਆਮ ਮੁੰਡੇ ਕੁੜੀਆਂ ਦੀ ਤਰ੍ਹਾਂ ਜਿਹੜੇ ਉਹ ਦੋਨੇ ਨੌਜਵਾਨ ਸੀ, ਫੋਨ ਤੇ ਗੱਲਬਾਤ ਕਰਨ ਲੱਗ ਜਾਂਦੇ ਆ। ਤਾਂ ਬਾਅਦ ਵਿੱਚ ਉਹਨਾਂ ਦੇ ਵਿੱਚ ਪਿਆਰ ਜਿਹੜਾ ਵੱਧਦਾ ਜਾ ਰਿਹਾ ਸੀ। ਤਾਂ ਇੱਕ ਦਿਨ ਜਿਹੜੀ ਕੁੜੀ ਹੁੰਦੀ ਆ, ਉਹ ਆਪਣੇ ਮੰਗੇਤਰ ਨੂੰ ਮਿਲਣ ਲਈ ਕਹਿੰਦੀ ਆ। ਤਾਂ ਜਿਹੜਾ ਕੁੜੀ ਦਾ ਮੰਗੇਤਰ ਹੁੰਦਾ, ਉਹ ਦੂਸਰੇ ਦਿਨ ਹੀ ਬੀਤੀ ਰਾਤ ਉਸ ਕੋਲ ਦੇ ਉਹਨਾਂ ਉਸ ਨੂੰ ਮਿਲਣ ਚੱਲ ਜਾਂਦਾ ਏ। ਪਰ ਉਹਨਾਂ ਦੋਨਾਂ ਨੂੰ ਇਹ ਵੀ ਡਰ ਹੁੰਦਾ ਏ ਕਿ ਜੇਕਰ ਸਾਨੂੰ ਕਿਸੇ ਨੇ ਵੀ, ਪਿੰਡ ਦੇ ਵਿਅਕਤੀ ਨੇ ਜਾਂ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਸਾਨੂੰ ਦੋਨਾਂ ਨੂੰ ਮਿਲਦਿਆਂ ਦੇਖ ਲਿਆ ਤਾਂ ਸਾਡੇ ਨਾਲ ਉਹ ਗਲਤ ਸਲੂਕ ਕਰਨਗੇ, ਕਿਉਂਕਿ ਉਹਨਾਂ ਨੂੰ ਇਹ ਡਰ ਸੀ। ਤੁਹਾਨੂੰ ਪਤਾ ਹੈ ਕਿ ਜਿਹੜੇ ਪਹਿਲਾਂ ਵਾਲੇ ਲੋਕ ਆ, ਉਹ ਬਹੁਤ ਹੀ ਜ਼ਿਆਦਾ ਜਿਹੜੇ ਆ ਪੁਰਾਣੇ ਜ਼ਮਾਨੇ ਦੇ ਲੋਕ ਜਿਹੜੇ ਆ ਵੀ ਜਿਹੜੀਆਂ ਰਸਮਾਂ ਹੁੰਦੀਆਂ ਨੇ, ਰੀਤੀ ਰਿਵਾਜ ਹੁੰਦੇ ਆ ਪੁਰਾਣੇ ਜਿਹੜੇ ਆ, ਉਹਨਾਂ ਦੇ ਵਿੱਚ ਜ਼ਿਆਦਾ ਯਕੀਨ ਰੱਖਦੇ ਆ। ਤੁਹਾਨੂੰ ਪਤਾ ਹੀ ਆ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਲੋਕ ਸੀ ਬਜ਼ੁਰਗ, ਉਹ ਮੁੰਡੇ ਕੁੜੀ ਨੂੰ ਉਦੋਂ ਤੱਕ ਨਹੀਂ ਮਿਲਣ ਦਿੰਦੇ ਸੀ ਜਿੰਨਾ ਟਾਈਮ ਉਹਨਾਂ ਦਾ ਵਿਆਹ ਨਹੀਂ ਹੁੰਦਾ ਸੀ। ਤਾਂ ਇਸ ਗੱਲ ਤੋਂ ਡਰਦਿਆਂ ਨੇ ਉਹਨਾਂ ਨੇ ਪਹਿਲਾਂ ਤਾਂ ਪਲੈਨਿੰਗ ਬਣਾਈ ਮਿਲਣ ਦੇ ਲਈ। ਜਦੋਂ ਮੁੰਡਾ ਉਹ ਕੁੜੀ ਦੇ ਪਿੰਡ ਆ ਜਾਂਦਾ ਏ, ਉੱਥੇ ਇੱਕ ਇਲਾਕਾ ਹੁੰਦਾ ਏ ਜਿੱਥੇ ਬਹੁਤ ਜ਼ਿਆਦਾ ਜਿਹੜੀਆਂ ਝਾੜੀਆਂ ਹੁੰਦੀਆਂ। ਤਾਂ ਜਦੋਂ ਮੁੰਡਾ ਅਤੇ ਕੁੜੀ ਝਾੜੀਆਂ ਦੇ ਵਿੱਚ ਜਾਂਦੇ ਆ, ਉੱਥੇ ਮਿਲਣ ਲੱਗਦੇ ਆ ਤੇ ਉਹ ਝਾੜੀਆਂ ਦੇ ਕੋਲ ਦੀ ਜਿਹੜੇ ਲੋਕ ਹੁੰਦੇ ਆ, ਲੰਘ ਰਹੇ ਹੁੰਦੇ ਆ, ਤਾਂ ਉਹਨਾਂ ਨੂੰ ਡਰ, ਉਹ ਸਹਿਮ ਜਾਂਦੇ ਆ, ਲੋਕ ਡਰ ਜਾਂਦੇ ਆ ਵੀ ਜਿਹੜੀਆਂ ਝਾੜੀਆਂ ਏ ਇਹ ਹਿੱਲ ਕਿਉਂ ਰਹੀਆਂ ਆ, ਵੀ ਉਹਨਾਂ ਨੂੰ ਲੱਗਦਾ ਕਿ ਝਾੜੀਆਂ ਦੇ ਮਗਰ ਜਿਹੜਾ ਇੱਕ ਚੋਰ ਲੁਕਿਆ ਹੋਣਾ ਏ, ਉਹ ਕਿਸੇ ਘਟਨਾ ਨੂੰ ਅੰਜਾਮ ਦੇਣ ਦੇ ਲਈ ਰੁਕਿਆ ਹੋਣਾ। ਪਰ ਬਾਅਦ ਵਿੱਚ ਜਿਹੜੇ ਉੱਥੋਂ ਦੇ ਲੋਕ ਹੁੰਦੇ ਆ, ਜਦੋਂ ਉਹ ਝਾੜੀਆਂ ਦੇ ਵਿੱਚ ਜਾਂਦੇ ਆ, ਉਹ ਛਾਣਬੀਣ ਕਰਦੇ ਆ ਵੀ ਝਾੜੀਆਂ ਦੇ ਵਿੱਚ ਕੌਣ ਆ, ਤੇ ਕੁੜੀ ਜਿਹੜੀ ਹੁੰਦੀ ਆ ਉਹ ਡਰ ਕੇ ਭੱਜ ਜਾਂਦੀ ਆ ਤੇ ਭੱਜ ਕੇ ਉਹ ਕਾਮਯਾਬ ਹੋ ਜਾਂਦੀ ਆ। ਤੇ ਜਦੋਂ ਉਹ ਜਿਹੜਾ ਮੰਗੇਤਰ ਹੁੰਦਾ, ਕੁੜੀ ਦਾ ਜਿਹੜਾ ਮੰਗੇਤਰ ਹੁੰਦਾ, ਉਹ ਵਿਚਾਰਾ ਲੋਕਾਂ ਦੇ ਹੱਥ ਚੜ੍ਹ ਜਾਂਦਾ ਹੈ ਤੇ ਲੋਕ ਉਹਦੇ ਨਾਲ ਕੁੱਟਮਾਰ ਕਰਦੇ ਆ ਬੇਰਹਿਮੀ ਦੇ ਨਾਲ। ਉਹ ਪਹਿਲਾਂ ਉਹਦੇ ਨਾਲ ਕੁੱਟਮਾਰ ਕਰਦੇ ਆ, ਫਿਰ ਬਾਅਦ ਵਿੱਚ ਮੰਗੇਤਰ ਨੂੰ ਜਿਹੜੇ ਉਸ ਪਿੰਡ ਦੇ ਲੋਕ ਹੁੰਦੇ ਆ, ਉਹ ਥਾਣੇ ਵਿੱਚ ਲੈ ਜਾਂਦੇ ਆ। ਉੱਥੇ ਜਾ ਕੇ ਜਿਹੜੇ ਪੁਲਿਸ ਨੂੰ ਸਾਰੀ ਘਟਨਾ ਬਾਰੇ ਦੱਸਦੇ ਆ ਕਿ ਜਿਹੜਾ ਇਹ ਵਿਅਕਤੀ ਆ, ਨੌਜਵਾਨ ਆ, ਸਾਨੂੰ ਲੱਗਦਾ ਕਿਸੇ ਘਟਨਾ ਨੂੰ ਅੰਜਾਮ ਦੇਣ ਵਾਲਾ ਸੀ, ਸਾਨੂੰ ਲੱਗਦਾ ਇਹ ਚੋਰ ਸੀ, ਤਾਂ ਕਰਕੇ ਅਸੀਂ ਪਹਿਲਾਂ ਇਹਦੇ ਨਾਲ ਕੁੱਟਮਾਰ ਕੀਤੀ ਹੈ ਤਾਂ ਅਸੀਂ ਹੁਣ ਇਹਨੂੰ ਫੜ ਕੇ ਤੁਹਾਡੇ ਹਵਾਲੇ ਕਰ ਰਹੇ ਹਾਂ। ਤਾਂ ਬਾਅਦ ਵਿੱਚ ਜਿਹੜੀ ਪੁਲਿਸ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲੈਂਦੀ ਆ। ਤਾਂ ਜਿਹੜੀ ਕੁੜੀ ਹੁੰਦੀ ਆ, ਜਦੋਂ ਭੱਜ ਜਾਂਦੀ ਆ, ਉਹ ਡਰ ਜਾਂਦੀ ਆ। ਫਿਰ ਵੀ ਉਹ ਆਪਦੇ ਘਰੇ ਜਾ ਕੇ ਇਹ ਸਾਰੀ ਘਟਨਾ ਬਾਰੇ ਨਹੀਂ ਦੱਸਦੀ, ਕਿਉਂਕਿ ਉਹਨੂੰ ਪਤਾ ਸੀ ਜੇਕਰ ਮੈਂ ਦੱਸਿਆ ਵੀ ਜਿਹੜਾ ਮੇਰਾ ਮੰਗੇਤਰ ਆ, ਮੈਂ ਉਹਨੂੰ ਮਿਲਣ ਲਈ ਕਿਹਾ ਸੀ ਤੇ ਉਹ ਇੱਥੇ ਆਇਆ ਸੀ, ਤਾਂ ਘਰ ਦੇ ਫਿਰ ਉਸ ਨੂੰ ਬੋਲਣਗੇ ਵੀ ਜਿੰਨਾ ਟਾਈਮ ਮੁੰਡੇ ਅਤੇ ਕੁੜੀ ਦਾ ਵਿਆਹ ਨਹੀਂ ਹੁੰਦਾ, ਉਹ ਇੱਕ ਦੂਜੇ ਨੂੰ ਨਹੀਂ ਮਿਲ ਸਕਦੇ। ਤਾਂ ਉਹ ਜਿਹੜੀ ਕੁੜੀ ਆ, ਉਹ ਵੀ ਡਰ ਗਈ ਸੀ। ਫਿਰ ਬਾਅਦ ਵਿੱਚ ਜਿਹੜਾ ਕੁੜੀ ਦਾ ਮੰਗੇਤਰ ਹੁੰਦਾ, ਉਹ ਪੁਲਿਸ ਵਾਲੇ ਤੋਂ ਫੋਨ ਫੜਦਾ ਏ ਤੇ ਫਿਰ ਉਹਨਾਂ ਨੂੰ ਉਹ ਆਪਦੇ ਘਰੇ ਕਾਲ ਕਰਦਾ ਏ। ਉਹ ਕਾਲੇ ਕਲੰਕ ਤੋਂ ਡਰ ਗਿਆ ਸੀ ਵੀ ਮੇਰੇ ਉੱਪਰ ਕੋਈ ਵੀ ਇੱਕ ਕਾਲਾ ਕਲੰਕ ਨਾ ਲੱਗ ਜੇ। ਤਾਂ ਫਿਰ ਜਿਹੜਾ ਉਹ ਨੌਜਵਾਨ ਆ, ਘਰ ਕਾਲ ਕਰਦਾ ਏ, ਸਾਰੀ ਘਟਨਾ ਬਾਰੇ ਦੱਸਦਾ ਏ। ਤਾਂ ਬਾਅਦ ਵਿੱਚ ਦੂਜੇ ਹੀ ਦਿਨ ਜਿਹੜੀ ਕੁੜੀ ਹੁੰਦੀ ਆ, ਉਹ ਵੀ ਆਪਣੇ ਪਰਿਵਾਰ ਮੈਂਬਰ ਨੂੰ ਸਾਰੀ ਘਟਨਾ ਬਾਰੇ ਦੱਸਦੀ ਆ। ਤਾਂ ਬਾਅਦ ਵਿੱਚ ਜਿਹੜੇ ਆ ਕੁੜੀ ਦੇ ਪਰਿਵਾਰਕ ਮੈਂਬਰ ਹੁੰਦੇ ਆ, ਕੁੜੀ ਦਾ ਜਿਹੜਾ ਪਿਓ ਹੁੰਦਾ ਏ, ਉਹ ਥਾਣੇ ਜਾਂਦਾ ਏ, ਉੱਥੇ ਜਾ ਕੇ ਇਹ ਕਬੂਲ ਕਰਦਾ ਏ ਕਿ ਇਹ ਮੇਰਾ ਹੋਣ ਵਾਲਾ ਜਵਾਈ ਆ। ਤਾਂ ਬਾਅਦ ਵਿੱਚ ਜਿਹੜੇ ਪੁਲਿਸ ਵਾਲੇ ਹੁੰਦੇ ਆ, ਉਹ ਫਿਰ ਨੌਜਵਾਨ ਨੂੰ ਛੱਡ ਦਿੰਦੇ ਆ ਤੇ ਕੁੜੀ ਦੇ ਪਰਿਵਾਰਕ ਮੈਂਬਰ ਆ ਆਪਣੇ ਜਵਾਈ ਨੂੰ ਆਪਣੇ ਘਰ ਲੈ ਜਾਂਦੇ ਆ। ਤਾਂ ਬਾਅਦ ਵਿੱਚ ਜਿਹੜੀ ਆ ਪੁਲਿਸ ਵੱਲੋਂ ਇਹ ਸਾਰਾ ਜਿਹੜਾ ਮਸਲਾ ਸੁਲਝਾਇਆ ਜਾਂਦਾ ਏ। ਤੁਹਾਨੂੰ ਕੀ ਲੱਗਦਾ ਏ ਕਿ ਜਿਹੜਾ ਮੁੰਡੇ ਅਤੇ ਕੁੜੀ ਨੇ ਮਿਲਣ ਦੀ ਪਲੈਨਿੰਗ ਬਣਾਈ ਸੀ, ਉਹਨਾਂ ਨੇ ਸਹੀ ਕੀਤਾ ਸੀ ਜਾਂ ਗਲਤ ਕੀਤਾ ਸੀ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।